ਇਹ ਅਵਸਥਾ ਬਣੇ ਕਿ ਰਸਨਾ ਤੇ ਇੱਕ ਅੱਖਰ ਆ ਜਾਏ। ਬਹੁਤੀ ਕਥਾ ਸੁਣਨੀ ਹੈ, ਕੀਰਤਨ ਸੁਣਨਾ ਹੈ ਤਾਂ ਕਿ ਮਨ ਪ੍ਰੇਰਿਆ ਜਾਏ ਔਰ ਇੱਕ ਅੱਖਰ ਜਪਣ ਨੂੰ ਰਾਜ਼ੀ ਹੋ ਜਾਏ। ਮੈਂ ਅਕਸਰ ਅਰਜ਼ ਕਰਦਾ ਹੁੰਦਾ, ਕੀਤਾ ਹੋਇਆ ਸਤਸੰਗ ਉਸੇ ਦਿਨ ਸਫਲ ਸਮਝਣਾ ਜਿਸ ਦਿਨ ਮਨ ਜਪਣ ਨੂੰ ਰਾਜ਼ੀ ਹੈ, ਵਰਨਾ ਨਹੀਂ। ਤੇ ਕੀਤੇ ਹੋਏ ਜਪ ਦਾ ਉਸ ਦਿਨ ਫਲ ਸਮਝ ਲੈਣਾ ਜਦੋਂ ਵਾਹਿਗੁਰੂ ਵਾਹਿਗੁਰੂ ਆਖਦਿਆਂ ਰਸ ਆਉਣ ਲੱਗ ਪਏ, ਸਵਾਦ ਆਉਣ ਲੱਗ ਪਏ। ਪ੍ਰਭ ਜੀ ਬਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਸਤਸੰਗ ਦਾ ਫਲ ਮਿਲ ਗਿਆ। ਕਿਉਂ? ਜਪਣ ਨੂੰ ਮਨ ਰਾਜ਼ੀ ਹੋ ਗਿਆ ਤੇ ਜਪ ਦਾ ਫਲ ਮਿਲ ਗਿਆ, ਮਹਾਰਸ ਦੀ ਪ੍ਰਾਪਤੀ ਹੋ ਗਈ। ਗੁਰੂ ਘਰ ਦੇ ਵਿੱਚ ਪ੍ਰਧਾਨ ਸਾਧਨ ਅਰਦਾਸ ਨੂੰ ਮੰਨਿਆ। ਮੈਂ ਇਸ ਵਾਸਤੇ ਕਿ ਕਿਧਰੇ ਮਨੁੱਖ ਦੇ ਅੰਦਰ ਇਹ ਭੁਲੇਖਾ ਨਾ ਪੈਦਾ ਹੋ ਜਾਏ ਕਿ ਵਾਕਈ ਜੇ ਮੇਰੇ ਕਰਮ ਨਾਲ ਹੁਣ ਮਿਲਣਾ ਹੈ ਤਾਂ ਫਿਰ ਅਰਦਾਸ ਦੀ ਕੀ ਲੋੜ ਹੈ, ਫਿਰ ਮੇਰਾ ਕੀਤਾ ਕਰਮ ਉਸ ਦੀ ਕੀਮਤ ਹੋ ਗਈ। ਕੀਮਤ ਪਾਏ ਨਾ ਕਿਹਾ ਜਾਏ, ਕਹਿਣੇ ਵਾਲੇ ਤੇਰੇ ਰਹਿ ਸਮਾਏ। ਕਰ ਕਰਕੇ ਮਨੁੱਖ ਜਦ ਥੱਕਦਾ ਹੈ ਤਾਂ ਹੀ ਅਰਦਾਸ ਨਿਕਲਦੀ, ਉਂਝ ਨਿਕਲਦੀ ਨਹੀਂ, ਪੈਦਾ ਹੀ ਨਹੀਂ ਆਉਂਦੀ। ਸਮਝ ਸਮਝ ਕੇ ਮਨੁੱਖ ਸਮਝਦਾ ਹੈ ਕਿ ਹੇ ਪ੍ਰਭੂ ਮੈਂ ਤੈਨੂੰ ਨਹੀਂ ਸਮਝ ਸਕਦਾ, ਪਰ ਇਹ ਸਮਝ ਸਮਝ ਕੇ ਸਮਝਦਾ ਹੈ, ਉਂਝ ਨਹੀਂ। ਇਹ ਬਹੁਤ ਵੱਡੀ ਸਮਝ ਹੈ, ਇਸ ਤੋਂ ਵੱਡੀ ਹੋਰ ਕੋਈ ਸਮਝ ਨਹੀਂ। ਕਿਹੜੀ? ਹੇ ਪ੍ਰਭੂ ਮੈਂ ਤੈਨੂੰ ਨਹੀਂ ਸਮਝ ਸਕਦਾ, ਇਸ ਤੋਂ ਵੱਡੀ ਹੋਰ ਕੋਈ ਸਮਝ ਹੀ ਨਹੀਂ ਹੈ, ਮੈਂ ਨਹੀਂ ਸਮਝ ਸਕਦਾ ਤੈਨੂੰ। ਕਰ ਕਰਕੇ ਪਤਾ ਚੱਲ ਜਾਂਦਾ ਹੈ ਔਰ ਕਰਮਾਂ ਦਾ ਫਲ ਸਮਝ ਲਓ ਕਿ ਹੇ ਪ੍ਰਭੂ ਤੂੰ ਮੇਰੀ ਕ੍ਰਿਤ ਦੇ ਨਾਲ ਪ੍ਰਾਪਤ ਨਹੀਂ ਹੋ ਸਕਦਾ। ਕਿਉਂ? ਫਿਰ ਮੇਰੀ ਕ੍ਰਿਤ ਤੇਰੀ ਕੀਮਤ ਹੋ ਗਈ, ਫਿਰ ਕ੍ਰਿਤ ਦੀ ਲੋੜ ਨਹੀਂ, ਕ੍ਰਿਤ ਤੋਂ ਥੱਕਣਾ ਚਾਹੀਦਾ, ਕਰ ਕਰਕੇ ਥੱਕਣਾ ਚਾਹੀਦਾ। ਥੱਕਿਆ ਹੋਇਆ ਮਨੁੱਖ ਹੀ ਅੰਦਰੋਂ ਅਰਦਾਸ ਕਰੇਗਾ, ਇਸ ਦੇ ਅੰਦਰੋਂ ਅਰਦਾਸ ਨਿਕਲੇਗੀ। ਕਰ ਕਰ ਹਾਰੀ ਥਾਕੀ ਅਨੰਤ ਬਹੁ ਭਾਂਤੀ। ਹੇ ਪ੍ਰਭੂ ਅਨੇਕਾਂ ਤਰ੍ਹਾਂ ਦੇ ਕਰਮ ਕਰ ਕਰਕੇ ਥੱਕ ਗਏ, ਟੁੱਟ ਗਏ, ਅੰਦਰੋਂ ਅਰਦਾਸ ਨਿਕਲਦੀ ਹੈ। ਗੁਰਾ ਇੱਕ ਦੇ ਬੁਝਾਈ। ਇਸ ਵਾਸਤੇ ਸਾਹਿਬ ਕਹਿੰਦੇ ਨੇ ਮੈਂ ਦੇਖਦਾ ਬ੍ਰਹਿਮੰਡ ਦੇ ਵਿੱਚ ਕੀ ਕੁਛ ਨਹੀਂ ਹੈ। ਮਨੁੱਖ ਹੀ ਮਿਟ ਜਾਂਦਾ ਹੈ, ਪਦਾਰਥ ਨਹੀਂ ਮਿਟਦਾ। ਮਨੁੱਖ ਹੀ ਮਿਟ ਜਾਂਦਾ ਹੈ, ਪ੍ਰਮਾਤਮਾ ਤੇ ਵਿਆਪਕ ਹੈ। ਲੇਕਿਨ ਇਹ ਪਦਾਰਥ ਤੇ ਪ੍ਰਮਾਤਮਾ ਵਿਣ ਕਰਮਾ ਕਹਿ ਮਿਲੇ ਲਈ, ਬਿਨਾਂ ਕਰਮਾਂ ਤੋਂ ਕਿੱਥੇ ਮਿਲਦੇ ਨੇ, ਕਿਸ ਤਰ੍ਹਾਂ ਮਿਲਦੇ ਨੇ? ਨਹੀਂ ਮਿਲਦੇ। ਸ੍ਰਿਸ਼ਟੀ ਦੇ ਉੱਤੇ ਬਹੁਤ ਕੁਛ ਹੈ, ਸੰਸਾਰ ਦੇ ਉੱਤੇ ਬਹੁਤ ਕੁਛ ਹੈ, ਪਦਾਰਥ ਵੀ ਹੈ, ਪਰਮਾਤਮਾ ਵੀ ਹੈ, ਇੰਦਰੀਆਂ ਦਾ ਰਸ ਵੀ ਹੈ, ਨਾਮ ਦਾ ਰਸ ਵੀ ਹੈ।
ਪਦਾਰਥਾਂ ਦੇ ਸੁੱਖ ਵੀ ਨੇ, ਪਰਮਾਤਮਾ ਦਾ ਆਨੰਦ ਵੀ ਹੈ। ਜਗਤ ਦੇ ਵਿੱਚ ਤੇ ਬਹੁਤ ਕੁਝ ਹੈ। ਜੇਤੀ ਸ੍ਰਿਸ਼ਟ ਉਪਾਈ ਵੇਖਾਂ, ਮੈਂ ਦੇਖਦਾ ਜਿਤਨੀ ਉਸਨੇ ਸ੍ਰਿਸ਼ਟੀ ਬਣਾਈ, ਜਿਤਨਾ ਸੰਸਾਰ ਬਣਾਇਆ, ਔਰ ਬਹੁਤ ਕੁਝ ਹੈ। ਸ੍ਰਿਸ਼ਟੀ ਦੇ ਵਿੱਚ ਮਹਾਰਸ ਵੀ ਹੈ, ਸ੍ਰਿਸ਼ਟੀ ਦੇ ਵਿੱਚ ਇੰਦਰੀਆਂ ਦੇ ਰਸ ਵੀ ਨੇ, ਸ੍ਰਿਸ਼ਟੀ ਦੇ ਵਿੱਚ ਬਾਹਰ ਦੀਆਂ ਸਹੂਲਤਾਂ ਵੀ ਨੇ, ਸ੍ਰਿਸ਼ਟੀ ਦੇ ਵਿੱਚ ਅੰਦਰ ਦਾ ਆਨੰਦ ਵੀ ਹੈ। ਪਰ ਵੇਖਾਂ, ਮਹਾਰਾਜ ਕਹਿੰਦੇ ਮੈਂ ਦੇਖਦਾ, ਵਿਣ ਕਰਮਾ ਕਹਿ ਮਿਲੇ ਲਈ, ਬਿਨਾਂ ਕਰਮਾਂ ਤੋਂ ਕੀ ਪ੍ਰਾਪਤ ਹੁੰਦਾ ਹੈ? ਕੁਝ ਵੀ ਨਹੀਂ ਪ੍ਰਾਪਤ ਹੁੰਦਾ। ਜਵਾਨ ਦਾ ਸਰੀਰ ਵੀ ਬਲਵਾਨ ਹੈ, ਵਾਸ਼ਨਾ ਵੀ ਬਲਵਾਨ ਹੈ, ਤਾਲਮੇਲ ਬੈਠ ਜਾਂਦਾ ਹੈ। ਉਹ ਇਤਨਾ ਮਾਨਸਿਕ ਤਲ ਤੇ ਬੇਚੈਨ ਨਹੀਂ ਆਉਂਦਾ। ਸਰੀਰ ਵੀ ਬਲਵਾਨ ਹੈ, ਉਸਦੀ ਵਾਸ਼ਨਾ ਵੀ ਬਲਵਾਨ ਹੈ, ਦੋਹਾਂ ਦਾ ਤਾਲਮੇਲ ਬੈਠ ਜਾਂਦਾ ਹੈ। ਬੁੱਢਾ ਸਰੀਰ ਕਮਜ਼ੋਰ ਹੋ ਗਿਆ, ਵਾਸ਼ਨਾ ਬਲਵਾਨ ਹੈ। ਉਸੇ ਤਰ੍ਹਾਂ ਕਹਿੰਦੇ ਵਾਸ਼ਨਾ ਬੁੱਢੀ ਹੁੰਦੀ ਨਹੀਂ, ਤਾਂ ਹੀ ਤੇ ਅਗਲਾ ਜਨਮ ਦੇਣ ਦੇ ਸਫਲ ਹੁੰਦੀ ਹੈ। ਇਹ ਵੀ ਮੈਂ ਅਰਜ਼ ਕਰ ਦਿਆਂ, ਵਾਸ਼ਨਾ ਬੱਧਾ ਆਵੇ ਜਾਵੇ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਜੁਗ ਜੁਗ ਮੇਰ ਸਰੀਰ ਕਾ, ਵਾਸ਼ਨਾ ਬੱਧਾ ਆਵੇ ਜਾਵੇ। ਵਾਸ਼ਨਾ ਫਿਰ ਜਨਮ ਦਿੰਦੀ ਹੈ, ਫਿਰ ਜਨਮ ਦਿੰਦੀ ਹੈ, ਫਿਰ ਜਨਮ ਦਿੰਦੀ ਹੈ। ਬੁੱਢੇ ਦੀ ਬਹੁਤ ਵੱਡੀ ਦੁਖਦ ਘਟਨਾ ਇਹ ਹੈ, ਸਰੀਰ ਉਸਦੇ ਕੋਲ ਨਿਰਬਲ, ਵਾਸ਼ਨਾ ਉਸਦੀ ਬੜੀ ਪਰਬਲ। ਵਾਸ਼ਨਾ ਦੀ ਤ੍ਰਿਪਤੀ ਕਰ ਸਕੇ, ਪੂਰਤੀ ਕਰ ਸਕੇ, ਸਰੀਰ ਦੀ ਨਿਰਬਲਤਾ ਹੋਣ ਨਹੀਂ ਦਿੰਦੀ। ਤੋ ਸੁਭਾਅ ਦੇ ਚਿੜਚਿੜਾਪਣ ਵੀ ਆ ਸਕਦਾ ਹੈ, ਕ੍ਰੋਧ ਵੀ ਆ ਸਕਦਾ ਹੈ, ਹੋਰ ਵੀ ਅਨਰਥ ਪੈਦਾ ਹੋ ਸਕਦੇ ਨੇ। ਹਾਂ, ਅਗਰ ਸਰੀਰ ਬਿਰਧ ਹੁੰਦਾ ਜਾ ਰਿਹਾ ਹੈ, ਵਾਸ਼ਨਾ ਵੀ ਬਿਰਧ ਹੋ ਗਈ ਹੈ, ਬੁੱਢੀ ਹੋ ਗਈ ਹੈ। ਸਰੀਰ ਮਰਨ ਦੇ ਦਹਾਨੇ ਤੇ ਆਇਆ, ਉਸ ਤੋਂ ਪਹਿਲੇ ਵਾਸ਼ਨਾ ਮਰ ਜਾਏ, ਇਸ ਦਾ ਅਗਲਾ ਕੋਈ ਜਨਮ ਨਹੀਂ। ਇਹ ਮੁਕਤ ਹੋ ਗਿਆ, ਇਹ ਜੀਵਨ ਮੁਕਤ ਹੋ ਗਿਆ। ਔਰ ਉਹ ਜੀਵਦਿਆਂ ਜੀ ਕਹਿ ਸਕਦਾ ਹੈ ਭਗਤ ਕਬੀਰ ਦੀ ਤਰ੍ਹਾਂ, ਬਹੁਰ ਹਮ ਕਾਹੇ ਆਵੇਂਗੇ, ਆਵਨ ਜਾਣਾ ਹੁਕਮ ਤਿਸੇ ਕਾ, ਹੁਕਮੇ ਬੂਝ ਸਮਾਵੇਂਗੇ। ਅਸੀਂ ਮੁੜ ਕੇ ਨਹੀਂ ਆਵਣਾ, ਸਾਡਾ ਕੋਈ ਜਨਮ ਨਹੀਂ। ਭਗਤ ਕਬੀਰ, ਅਸੀਂ ਨਹੀਂ ਆਉਣਾ। ਸਰੀਰ ਤੇ ਅਜੇ ਨਾਸ ਨਹੀਂ ਹੋਇਆ, ਵਾਸ਼ਨਾ ਕਬੀਰ ਦੀ ਖਤਮ ਹੋ ਗਈ, ਮਿਟ ਗਈ। ਇਸ ਤਰ੍ਹਾਂ ਦੇ ਪੁਰਸ਼ ਨੂੰ ਕਹਿੰਦੇ ਨੇ ਪੂਰੇ ਹੋ ਗਏ, ਇਹ ਤੇ ਜੀਵਦਿਆਂ ਜੀ ਪੂਰੇ ਹੋ ਗਏ। ਔਰ ਜੋ ਜੀਵਦਿਆਂ ਜੀ ਪੂਰਾ ਨਹੀਂ ਹੋਇਆ, ਮਰ ਕੇ ਕੋਈ ਪੂਰਾ ਨਹੀਂ ਹੁੰਦਾ।
ਜੀਵਨ ਦੀ ਲਾਲਸਾ ਇਸ ਗੱਲ ਦਾ ਸਬੂਤ ਹੈ, ਮਰਦੇ ਦਮ ਤੱਕ ਜੀਵਨ ਦੀ ਲਾਲਸਾ ਇਸ ਗੱਲ ਦਾ ਸਬੂਤ ਹੈ ਪਰਮ ਜੀਵਨ ਨਹੀਂ ਮਿਲਿਆ, ਤਦੀ ਜੀਵਨ ਦੀ ਲਾਲਸਾ ਬਣੀ ਹੋਈ ਹੈ, ਜੀਵਨ ਦੀ ਵਾਸ਼ਨਾ ਬਣੀ ਹੋਈ ਹੈ। ਇਹ ਵਾਸ਼ਨਾ ਫਿਰ ਜੀਵਨ ਦੇਵੇਗੀ, ਫਿਰ ਜਨਮ ਦੇਵੇਗੀ ਔਰ ਇਸ ਯਾਤਰਾ ਫਿਰ ਚੱਲਦੀ ਰਹੇਗੀ। ਮਹਾਰਾਜ ਨੇ ਇਸ ਸੱਤਵੀਂ ਪੌੜੀ ਦੇ ਵਿੱਚ ਦੱਸਿਆ ਹੈ, ਮਨੁੱਖ ਦੇ ਅੰਦਰ ਜੀਵਨ ਦੀ ਲਾਲਸਾ ਕਿੰਨੀ ਕੁ ਹੋ ਸਕਦੀ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਆਮ ਸੰਸਾਰੀ ਮਨੁੱਖ ਤੇ ਜੀਵਨ ਦੀ ਲਾਲਸਾ ਵਿੱਚ ਜੀਵਦੇ ਹੀ ਨੇ। ਯੋਗੀ ਸਿੱਧ ਲੋਕ ਪ੍ਰਾਣਾਯਮ ਕਰ ਲੈਂਦੇ ਸਨ, ਸਵਾਸਾਂ ਨੂੰ ਰੋਕ ਲੈਣਾ, ਤੇ ਸਵਾਸ ਹੀ ਪੂੰਜੀ ਨੇ। ਇਸ ਤਰ੍ਹਾਂ ਉਹਨਾਂ ਦੀ ਸਰੀਰਕ ਉਮਰ ਲੰਬੀ ਹੋ ਜਾਂਦੀ ਸੀ, ਕਿਉਂਕਿ ਇਸ ਦੀ ਵਰਤੋਂ ਨਹੀਂ ਕਰਦੇ ਸਨ, ਸਵਾਸਾਂ ਦੀ ਵਰਤੋਂ ਨਹੀਂ ਕਰਦੇ ਸਨ, ਸਵਾਸਾਂ ਨੂੰ ਚੱਲਣ ਨਹੀਂ ਦੇਣਾ। ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਕਤ ਭਰਤਰੀ ਮੌਜੂਦ ਸੀ ਔਰ ਭਰਤਰੀ ਰਾਜਾ ਬਿਕਰਮਾਜੀਤ ਦਾ ਛੋਟਾ ਭਰਾ ਸੀ। ਹਿੰਦੁਸਤਾਨ ਵਿੱਚ ਜਿਹੜਾ ਬਿਕਰਮੀ ਸੰਮਤ ਚੱਲਦਾ ਹੈ ਰਾਜਾ ਬਿਕਰਮਾਜੀਤ ਦੇ ਨਾਂ ਤੇ, ਇਹ ਉਸ ਦਾ ਛੋਟਾ ਭਰਾ ਸੀ ਰਾਜਾ ਭਰਤਰੀ। ਬਿਕਰਮਾਜੀਤ ਜਿੱਥੇ ਉਜੈਨ ਦਾ ਰਾਜਾ ਸੀ, ਉਜੈਨ ਦੇ ਨੇੜੇ ਇੱਕ ਬਹੁਤ ਵੱਡਾ ਸ਼ਹਿਰ ਹੈ ਧਾਰ, ਇਹ ਭਰਤਰੀ ਉੱਥੋਂ ਦਾ ਰਾਜਾ ਸੀ। ਧਾਰ ਸਟੇਟ ਰਜਵਾੜਾ ਹੀ ਸੀ ਦੇਸ਼ ਦੀ ਵੰਡ ਤੋਂ ਪਹਿਲੇ, ਸੈਂਤਾਲੀ ਤੱਕ ਤੇ ਰਜਵਾੜਾ ਹੀ ਸਨ। ਇਹ ਧਾਰ ਸਟੇਟ ਦਾ ਰਾਜਾ ਸੀ ਬਿਕਰਮਾਜੀਤ, ਉਜੈਨ ਦਾ ਰਾਜਾ ਸੀ, ਛੋਟਾ ਭਰਾ ਸੀ। ਤੋ ਬਿਕਰਮਾਜੀਤ ਨੂੰ ਹੋਇਆਂ ਅੱਜ ਸਵਾ ਦੋ ਹਜ਼ਾਰ ਸਾਲ ਤੋਂ ਉੱਚੇ ਹੋ ਗਏ ਨੇ, ਤੋ ਕਮ ਸੇ ਕਮ ਭਰਤਰੀ ਪੰਜ ਚਾਰ ਸਾਲ ਛੋਟਾ ਹੋਵੇਗਾ, ਹੋਰ ਕਿੰਨਾ ਕੁ ਹੋਵੇਗਾ? ਦੋ ਹਜ਼ਾਰ ਸਾਲ ਇੰਜ ਕਹਿ ਲਓ ਹੋਇਆ ਹੋ ਗਏ। ਪਿੱਛੇ ਕਾਫੀ ਰੋਲਾ ਪਿਆ ਰਿਹਾ, ਮੈਂ ਇਧਰ ਕੈਲੀਫੋਰਨੀਆ ਦੇ ਇਲਾਕੇ 'ਚ ਦੇਖਿਆ ਦੋ ਸਾਲ ਪਹਿਲੇ, ਆਨ ਅਠੱਤਰੇ ਜਾਨ ਸਤਾਨਵੇਂ, ਹੋਰ ਵੀ ਉੱਠ ਸੀ ਮਰਦ ਕਾ ਚੇਲਾ। ਬਈ ਸਤਾਨਵੇਂ ਦੇ ਸਭ ਕੁਝ ਨਸ਼ਟ ਹੋ ਜਾਏਗਾ, ਸਭ ਕੁਝ ਖਤਮ ਹੋ ਜਾਏਗਾ। ਪਚਾਨਵੇਂ ਛਿਆਨਵੇਂ ਚ ਕੈਲੀਫੋਰਨੀਆ ਦੇ ਇਲਾਕੇ 'ਚ, ਕੈਨੇਡਾ 'ਚ ਇਸ ਗੱਲ ਦਾ ਬੜਾ ਰੋਲਾ, ਮੈਂ ਦੇਖ ਕੇ ਹੈਰਾਨ ਹੋਇਆ। ਮੈਨੂੰ ਮੱਥਾ ਮਾਰਨਾ ਪਿਆ ਹਰ ਥਾਂ ਤੇ। ਇਹ ਸਤਾਨਵੇਂ ਜੋ ਗੁਰੂ ਗ੍ਰੰਥ ਸਾਹਿਬ ਜੀ ਲਿਖਿਆ ਬਿਕਰਮੀ ਸੰਮਤ ਹੈ, ਈਸਵੀ ਸੰਮਤ ਨਹੀਂ ਹੈ, ਈਸਵੀ ਸੰਮਤ ਨਹੀਂ ਹੈ, ਉਹ ਤੇ ਹੋ ਗਿਆ।
ਉਸ ਦਾ ਬਿਕਰਮੀ ਸੰਮਤ ਨਾਲ, ਈਸਵੀ ਸੰਮਤ ਨਾਲ ਕੋਈ ਮਤਲਬ ਨਹੀਂ। ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਕਤ ਹਿੰਦੁਸਤਾਨ ਦੇ ਵਿੱਚ ਈਸਾ ਦਾ ਸੰਨ ਨਹੀਂ ਚੱਲਿਆ ਸੀ, ਬਿਕਰਮਾਜੀਤ ਦਾ ਚੱਲਦਾ ਸੀ। ਔਰ ਸਤਿਗੁਰੂ ਆਪਣੇ ਵਕਤ ਦਾ ਜ਼ਿਕਰ ਕਰਦੇ ਨੇ, ਉਹ ਸ਼ੇਰ ਸ਼ਾਹ ਸੂਰੀ ਦਾ, ਬਾਬਰ ਦਾ, ਉਹ ਤੇ ਹੋ ਗਿਆ, ਉਸ ਦਾ ਤੇ ਇਸ ਨਾਲ ਕੋਈ ਮਤਲਬ ਨਹੀਂ। ਪਰ ਕਰੀਬਨ ਕਰੀਬਨ ਵੈਨਕੂਵਰ ਦੀਆਂ ਸੰਗਤਾਂ, ਕੈਲੀਫੋਰਨੀਆ ਦੀ ਸੰਗਤਾਂ ਕਹਿਣ ਦੀ ਸੰਤ ਜੀ ਗੱਲ ਥੋੜ੍ਹੀ ਕਹਿੰਦੇ ਨੇ। ਸੰਤਾਂ ਦੀ ਇੱਕ ਵੀਡੀਓ ਟੇਪ ਘਰ ਘਰ ਦੇ ਚੱਲ ਰਹੀ ਸੀ, ਗੁਣੀ ਗਿਆਨੀਆਂ ਨੂੰ ਨਹੀਂ ਪਤਾ ਹੁੰਦਾ। ਤੇ ਜਦ ਸਤਾਨਵੇਂ ਵੀ ਲੰਘ ਗਿਆ, ਇੱਕ ਦੋ ਘਰਾਂ ਨੇ ਤੇ ਕੰਮਕਾਰ ਵੀ ਛੱਡ ਦਿੱਤਾ ਸੀ। ਕਹਿੰਦੇ ਸਭ ਕੁਝ ਤਬਾਹੀ ਹੋ ਜਾਣਾ, ਅਸੀਂ ਹੁਣ ਬੈਠ ਗਏ, ਬਾਕੀ ਜ਼ਿੰਦਗੀ ਭਜਨ ਵਿੱਚ ਕਰਦੇ, ਸਭ ਕੁਝ ਤੇ ਖਤਮ ਹੋ ਜਾਣਾ। ਇੱਕ ਦੋ ਨੇ ਨੌਕਰੀਆਂ ਵੀ ਛੱਡੀਆਂ ਸਨ, ਸਭ ਕੁਝ ਤੇ ਮਿਟ ਜਾਣਾ ਸਤਾਨਵੇਂ 'ਚ। ਇੱਥੇ ਤੱਕ ਵਹਿਮ। ਭਾਵੇਂ ਮੈਂ ਖਪਦਾ ਰਹੇ, ਬਿਕਰਮੀ ਸੰਮਤ ਹੈ, ਈਸਵੀ ਸੰਮਤ ਨਹੀਂ ਹੈ। ਉਹ ਕਹਿਣ ਜੀ ਨਹੀਂ ਈਸਵੀ ਸੰਮਤ ਹੈ। ਮੈਂ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਕਤ ਇਹ ਚੱਲਿਆ ਹੀ ਨਹੀਂ ਸੀ ਉੱਥੇ, ਇਹ ਹੈ ਹੀ ਨਹੀਂ ਸੀ। ਪਰ ਹੁਣ ਜਦ ਮੈਂ ਉਹ ਨਹੀਂ ਸੱਜਣਾ ਤੋਂ ਪੁੱਛਿਆ, ਤੁਸੀਂ ਵੀ ਮੌਜੂਦ ਹੈ, ਧਰਤੀ ਵੀ ਮੌਜੂਦ ਹੈ, ਆਸਮਾਨ ਵੀ ਮੌਜੂਦ ਹੈ। ਕਹਿੰਦਾ ਨਹੀਂ ਜੀ, ਉਹ ਸੰਤਾਂ ਨੇ ਅਰਦਾਸ ਕੀਤੀ ਸੀ, ਤਪੱਸਿਆ ਕੀਤੀ ਸੀ, ਉਹ ਇਸ ਕਾਰਨ ਕਰਕੇ ਘਟਨਾ ਮੁੜ ਗਈ। ਲੋਕ ਇਸ ਤਰ੍ਹਾਂ ਬਹਾਨੇ ਲੱਭ ਲੈਂਦੇ ਨੇ। ਧਾਰਮਿਕ ਅਣਜਾਣਪਣੇ ਦੀ ਵੀ ਇੰਤਹਾ ਹੈ। ਭਰਤਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਕਤ ਮੌਜੂਦ ਸੀ। ਗੋਰਖ ਤੋਂ ਇਸਨੇ ਸਿਰਫ ਆਪਣੀ ਉਮਰ ਲੰਬੀ ਕਰਨ ਦਾ ਢੰਗ ਹੀ ਸਿੱਖ ਲਿਆ ਸੀ। ਪ੍ਰਾਣਾਯਮ ਦੀ ਸਾਧਨਾ, ਸਵਾਸਾਂ ਨੂੰ ਰੋਕ ਲਓ, ਜੀਵਨ ਨੂੰ ਖਰਚ ਨਹੀਂ ਕਰਨਾ। ਗੁਰੂ ਨਾਨਕ ਦੇ ਵਕਤ ਮੌਜੂਦ ਸੀ। ਔਰ ਜਦ ਪ੍ਰਾਣਾਯਮ ਦੀ ਸਾਧਨਾ ਦੇ ਚ ਸਫਲ ਹੋਇਆ, ਸਾਲਾਂ ਬੱਧੀ ਬੈਠਾ ਰਹਿੰਦਾ ਸੀ ਉਸ ਤਰ੍ਹਾਂ ਹੀ ਸਾਧਨਾ ਦੇ ਵਿੱਚ। ਸਿਆਣਾ ਸੀ, ਸੂਝਵਾਨ ਸੀ, ਸੋਚਿਆ ਕਿਆ ਜੀਵਨ ਨੂੰ ਲੰਬਾ ਕਰਨਾ ਹੀ ਜੀਵਨ ਦਾ ਮਨੋਰਥ ਹੈ? ਕਿਆ ਜ਼ਿੰਦਗੀ ਨੂੰ, ਜੀਵਨ ਨੂੰ ਲੰਬਾ ਕਰਨਾ, ਬਹੁਤ ਜੀ ਲੈਣਾ ਹੀ ਕਿਆ ਜੀਵਨ ਦਾ ਮਨੋਰਥ ਹੈ? ਇਹ ਖਿਆਲ, ਇਹ ਸਵਾਲ ਭਰਤਰੀ ਦੇ ਦਿਲ ਦਿਮਾਗ ਦੇ ਉੱਤੇ ਬੋਝ ਬਣ ਕੇ ਰਿਹਾ। ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਲ ਗੋਸ਼ਟੀ ਹੋਈ ਹੈ। ਫਿਰ ਧੰਨ ਗੁਰੂ ਨਾਨਕ ਨੇ ਤਿੰਨ ਸ਼ਬਦ ਭਰਤਰੀ ਦੇ ਪ੍ਰਤੀ ਉਚਾਰਨ ਕੀਤੇ ਨੇ ਆਸਾ ਰਾਗ ਦੇ ਵਿੱਚ।
ਸਿਰਫ ਟੂਕ ਮਾਤਰ ਇਹਨਾਂ ਤਿੰਨ ਸ਼ਬਦਾਂ ਦੇ ਪੰਕਤੀਆਂ ਮੈਂ ਤੁਹਾਡੇ ਸਾਹਮਣੇ ਰੱਖਾਂ। ਭਰਤਰੀ ਉਸ ਵਕਤ ਕਾਫੀ ਲੰਬੀ ਉਮਰ ਦਾ ਸੀ, ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਕਤ। ਸਿਫਤੀ ਰਤਾ ਸਦ ਬੈਰਾਗੀ ਜੂਏ ਜਨਮ ਨਹਾਰੇ, ਕਹਿ ਨਾਨਕ ਸੁਣ ਭਰਤਰ ਜੋਗੀ ਖੀਵਾ ਅੰਮ੍ਰਿਤ ਧਾਰੇ। ਦੂਸਰਾ, ਜਲ ਤੇ ਉਪਜੇ ਜਲ ਤੇ ਦੂਰ, ਜਲ ਮੇ ਜੋਤ ਰਿਆ ਭਰਪੂਰ, ਸੁਣ ਭਰਤਰ, ਮੁਖਾਤਬ ਕਰ ਰਹੇ ਨੇ ਗੁਰੂ ਨਾਨਕ, ਸੁਣ ਭਰਤਰ ਨਾਨਕ ਕਹੇ ਵਿਚਾਰ, ਨਿਰਮਲ ਨਾਮ ਮੇਰਾ ਆਧਾਰ। ਤੀਸਰਾ ਸ਼ਬਦ, ਸਗਲੀ ਜੋਤ ਹਮਾਰੀ ਸਮਿਆ ਨਾਨਾ ਵਰਨ ਅਨੇਕੰ, ਕਹਿ ਨਾਨਕ ਸੁਣ ਭਰਤਰ ਜੋਗੀ ਪਾਰ ਬ੍ਰਹਮ ਲਿਵ ਏਕੰ। ਹੈਰਾਨਗੀ ਹੋਈ ਇੱਕੋ ਹੀ ਯੋਗੀ ਦੇ ਪ੍ਰਤੀ, ਇੱਕੋ ਹੀ ਸਿੱਧ ਦੇ ਪ੍ਰਤੀ ਤਿੰਨ ਸ਼ਬਦ। ਹਾਲਾਂਕਿ ਸਿੱਧ ਗੋਸ਼ਟ ਦੇ ਚਰਪਟਨਾਥ ਨੂੰ, ਲਾਹੌਰੀ ਪਾਨਾਥ ਨੂੰ ਸਤਿਗੁਰ ਮੁਖਾਤਬ ਕਰਦੇ ਨੇ, ਪਰ ਭਰਤਰੀ ਨੂੰ ਇਸ ਢੰਗ ਨਾਲ ਸਮਝਾਇਆ, ਭਰਤਰੀ ਨਾਲ ਗੁਰੂ ਨਾਨਕ ਦੀ ਹਮਦਰਦੀ। ਪਤਾ ਕਿਉਂ? ਭਰਤਰੀ ਨੇ ਆਪਣੀ ਕਮਜ਼ੋਰੀ ਕਬੂਲ ਕਰ ਲਈ ਗੁਰੂ ਨਾਨਕ ਦੇ ਅੱਗੋਂ। ਕਹੇ ਜੀਵਨ ਮੈਂ ਅਜਾਈਂ ਗਵਾਇਆ, ਜੀਵਨ ਮੈਂ ਸਿਰਫ ਜੀਵਨ ਲਈ ਗਵਾਇਆ, ਜੀਵਨ ਪਰਮ ਜੀਵਨ ਦੀ ਪ੍ਰਾਪਤੀ ਲਈ ਨਹੀਂ, ਇਹੀ ਜੀਵਨ ਜੀਣ ਲਈ ਮੈਂ ਜੀਵਨ ਗਵਾਇਆ ਹੈ। ਔਰ ਗਜ਼ਬ ਦੀ ਗੱਲ, ਜੋ ਉਸ ਦਾ ਗ੍ਰੰਥ ਹੈ ਵੈਰਾਗ ਸ਼ਤਕ, ਉਸ ਦੇ ਚ ਇਸ ਦਾ ਇਹ ਛੰਦ ਵੀ ਮੌਜੂਦ ਹੈ, ਜਿਸ ਦੇ ਚ ਕਬੂਲ ਕਰਦਾ ਹੈ, ਭਾਵੇਂ ਉਮਰ ਮੇਰੀ ਲੰਬੀ ਹੋ ਗਈ, ਮੈਂ ਸਿੱਧ ਹੋ ਗਿਆ, ਪ੍ਰਾਣਾਯਮ ਦੀ ਸਾਧਨਾ ਦੇ ਸਫਲ ਹੋ ਗਿਆ, ਲੇਕਿਨ ਜੀਵਨ ਉਹੀ ਹੈ, ਵਾਸ਼ਨਾ ਉਹੀ ਹੈ, ਲੋਭ ਉਹੀ ਹੈ, ਕਾਮਨਾ ਉਹੀ ਹੈ, ਮੇਰੇ ਜੀਵਨ ਦੇ ਵਿੱਚ ਕੋਈ ਤਬਦੀਲੀ ਨਹੀਂ ਹੈ, ਜੀਵਨ ਦਾ ਢੰਗ ਉਹੀ ਹੈ। ਉਸ ਦਾ ਸਵਈਆ ਮੈਂ ਤੁਹਾਡੇ ਸਾਹਮਣੇ ਰੱਖਾਂ। ਕਹਿੰਦਾ ਹੈ, ਜਾਚ ਜਾਚ ਕੇ ਆਹਾਰ, ਨਾਹਿ ਸੋ ਪੈ ਸਵਾਦ ਵਾਰ, ਲਾਭ ਹੋਤ ਏਕ ਵਾਰ, ਭੂਖ ਤਾਪ ਕੋ ਆਵਾਰ। ਜਦ ਮੈਂ ਸਵਾਸਾਂ ਨੂੰ ਸਰੀਰ ਦੇ ਚਲਾਨਾ, ਪ੍ਰਾਣਾਯਮ ਦੀ ਸਾਧਨਾ ਤੋਂ ਮੁਕਤ ਹੁੰਦਾ, ਤਾਂ ਸਰੀਰ ਦੇ ਵਿੱਚ ਫਿਰ ਭੁੱਖ ਵੀ ਪੈਦਾ ਹੁੰਦੀ ਹੈ, ਸਰੀਰ ਮੰਗਦਾ, ਫਿਰ ਪ੍ਰਾਣਾਂ ਦੀ ਹਰਕਤ ਨਾਲ ਸਭ ਕੁਝ ਹਰਕਤ ਹੋ ਜਾਂਦੀ ਹੈ।
ਫਿਰ ਗੋਰਖ ਦੇ ਦੱਸੇ ਹੋਏ ਮਤ ਦੇ ਮੁਤਾਬਕ ਸਾਨੂੰ ਭਿਕਸ਼ਾ ਮੰਗਣੀ ਪੈਂਦੀ ਹੈ ਤੇ ਭਿਕਸ਼ਾ ਮੰਗ ਕੇ ਲਿਆਂਦੇ ਹਾਂ। ਜਾਚ ਜਾਚ ਕੇ ਆਹਾਰ, ਨਾਹਿ ਸੋਪੈ ਸਵਾਦਵਾਰ। ਲੋਕੀ ਬਚਾ ਕੁਚਾ ਮੇਰੀ ਝੋਲੀ 'ਚ ਪਾ ਦਿੰਦੇ ਨੇ ਆਪਣੇ ਘਰ ਦਾ, ਜੋ ਉਹਨਾਂ ਨੇ ਖੁਦ ਨਹੀਂ ਖਾਣਾ ਹੁੰਦਾ ਉਹ ਮੇਰੀ ਝੋਲੀ 'ਚ ਪਾ ਦਿੰਦੇ ਨੇ। ਉਹ ਕੁਛ ਸਵਾਦੀ ਨਹੀਂ ਆਉਂਦਾ। ਭਰਤਰੀ ਕਹਿੰਦੇ ਨੇ, ਜਾਚ ਜਾਚ ਕੇ ਆਹਾਰ, ਨਾਹਿ ਸੋਪੈ ਸਵਾਦ ਵਾਰ, ਲਾਭ ਹੋਤ ਏਕ ਵਾਰ, ਭੂਖ ਤਾਪ ਕੋ ਅਵਾਰ। ਦਿਨ ਰਾਤ ਦੇ ਵਿੱਚ ਅੱਠ ਪਹਿਰਾਂ ਦੇ ਵਿੱਚ ਭਾਵ ਚੌਵੀ ਘੰਟਿਆਂ 'ਚ ਮੈਂ ਖਾਂਦਾ ਵੀ ਇੱਕ ਟਾਈਮ ਆ, ਕਿਉਂਕਿ ਗੋਰਖ ਨੇ ਇਹੀ ਆਖਿਆ ਇੱਕ ਵਕਤ ਖਾਣਾ ਹੈ, ਰਾਤ ਨੂੰ ਨਹੀਂ ਖਾਣਾ। ਸਾਰੀ ਰਾਤ ਬੈਠ ਕੇ ਸਾਧਨਾ ਕਰਨੀ ਹੈ। ਤੋ ਕਹਿੰਦਾ ਖਾਂਦਾ ਵੀ ਮੈਂ ਇੱਕ ਟਾਈਮ ਆ। ਜਦ ਭੁੱਖ ਦਾ ਤਾਪ ਮੈਨੂੰ ਜ਼ੋਰ ਨਾਲ ਤੰਗ ਕਰਦਾ ਹੈ ਤਾਂ ਮੈਂ ਘਰ ਘਰ ਦੇ ਚੋਂ ਭਿਕਸ਼ਾ ਮੰਗ ਕੇ ਲਿਆਉਂਦਾ ਔਰ ਇੱਕ ਟਾਈਮ ਖਾਂਦਾ। ਗੋਰਖ ਦੀ ਦਸੀ ਹੋਈ ਸਾਧਨਾ ਦੇ ਮੁਤਾਬਕ ਮੈਂ ਆਪਣੀ ਜ਼ਿੰਦਗੀ ਇਸ ਤਰ੍ਹਾਂ ਬਤੀਤ ਕਰਦਾ। ਦੂਸਰੀ ਪੰਕਤੀ ਚ ਕਹਿੰਦਾ ਹੈ, ਭੂਮ ਸੈਨ ਪੇ ਬਨੋ, ਨਾ ਸਾਕ ਸੈਨ ਕੋ ਗਿਨੋ, ਸਰੀਰ ਮਾਤਰ ਪੋਖਨੋ, ਨਾ ਜੋਬਨੋ ਸੁਪੇਦਵਾਰ। ਜੇ ਨੀਂਦ ਆਉਂਦੀ ਹੈ ਤਾਂ ਗੋਰਖ ਦੇ ਦਸੇ ਮੁਤਾਬਕ ਭੁੰਜੇ ਤੇ ਸੋ ਰਹਿਣਾ, ਨੰਗੀ ਜ਼ਮੀਨ ਤੇ, ਨਾ ਥੱਲੇ ਕੁਛ ਵਿਛਾਣ ਨੂੰ ਨਾ ਉੱਪਰ ਕੁਛ ਲੈਣ ਨੂੰ, ਇਸ ਤਰ੍ਹਾਂ ਮੈਂ ਸੌਂਦਾ। ਨਾ ਸਾਕ ਸੈਨ ਕੋ ਗਿਨੋ। ਗੋਰਖ ਨੇ ਕਿਹਾ ਸਾਕ ਸੰਬੰਧੀਆਂ ਨੂੰ ਕਦੀ ਯਾਦ ਵੀ ਨਹੀਂ ਕਰਨਾ। ਆਪਣੇ ਬੱਚਿਆਂ ਨੂੰ, ਪਤਨੀ ਨੂੰ, ਮਾਂ-ਬਾਪ ਨੂੰ, ਭਰਾ ਨੂੰ, ਭੈਣਾਂ ਨੂੰ ਭੁੱਲ ਕੇ ਕਦੀ ਯਾਦ ਵੀ ਨਹੀਂ ਕਰਨਾ। ਆਪਣੀ ਚਿਤਨੀ ਦੇ ਚ ਨਹੀਂ ਲਿਆਣਾ, ਆਪਣੀ ਸੋਚ ਦੇ ਚ ਨਹੀਂ ਲਿਆਣਾ, ਆਪਣੀ ਯਾਦ ਦੇ ਚ ਨਹੀਂ ਲਿਆਣਾ ਸਾਕ ਸੰਬੰਧੀਆਂ ਨੂੰ। ਭੂਮ ਸੈਨ ਬੇਬਨੋ, ਨਾ ਸਾਕ ਸੈਨ ਕੋ ਗਿਨੋ, ਸਰੀਰ ਮਾਤਰ ਪੋਖਨੋ, ਨਾ ਜੋਬਨੋ ਸੁਪੇਦਵਾਰ। ਇਹ ਸਾਰੀ ਸਾਧਨਾ ਕਰਦਿਆਂ ਮੇਰੀ ਜਵਾਨੀ ਢਲ ਗਈ, ਕੇਸ ਚਿੱਟੇ ਹੋ ਗਏ ਨੇ, ਭਾਵੇਂ ਉਮਰ ਮੈਂ ਲੰਬੀ ਕਰ ਲਈ।
ਭਾਵੇਂ ਪ੍ਰਾਣਾਯਮ ਦੀ ਸਾਧਨਾ ਵਿੱਚ ਮੈਂ ਸਫਲ ਹੋਇਆ। ਤੀਸਰੀ ਪੰਕਤੀ 'ਚ ਕਹਿੰਦਾ ਹੈ, ਖੀਨ ਚੀਰ ਗੋਦਰੀ ਅਨੇਕ ਲੀਰ ਸੌ ਕਰੀ, ਕਰੀ ਉਜਾਰ ਝਉ ਪਰੀ ਅਧੈਨ ਗ੍ਰੰਥ ਵਾਰ ਵਾਰ। ਗੋਰਖ ਨੇ ਕਿਹਾ ਇੱਕ ਰੰਗ ਦਾ ਕੱਪੜਾ ਨਹੀਂ ਪਹਿਨਣਾ, ਤੋ ਤਰ੍ਹਾਂ ਤਰ੍ਹਾਂ ਦੇ ਕੱਪੜਿਆਂ ਦੀਆਂ ਟਾਕੀਆਂ ਲੈ ਕੇ, ਲੀਰਾਂ ਲੈ ਕੇ ਮੈਂ ਉਹਦੀ ਗੋਦੜੀ ਬਣਾਈ, ਉਹ ਪਹਿਨੀ ਹੋਈ ਹੈ। ਭਰਤਰੀ ਰਾਜਾ ਸੀ, ਬਹੁਤ ਵੱਡਾ ਆਪਣੇ ਸਮੇਂ ਦਾ ਦਾਨੀ ਸੀ। ਕਹਿੰਦਾ ਲੀਰਾਂ ਇਕੱਠੀਆਂ ਕਰਕੇ ਮੰਗ ਮੰਗ ਕੇ ਉਹਨੂੰ ਆਪਣੇ ਹੱਥੀਂ ਸੀ ਕੇ ਗੋਦੜੀ ਬਣਾਈ ਹੈ, ਉਹ ਪਾਈ ਹੈ। ਖੀਨ ਚੀਰ ਗੋਦਰੀ ਅਨੇਕ ਲੀਰ ਸੌ ਕਰੀ, ਕਰੀ ਉਜਾਰ ਝੌਂਪਰੀ ਅਧੈਨ ਗ੍ਰੰਥ ਵਾਰ ਵਾਰ। ਬਿਲਕੁਲ ਬਿਆਬਾਨ ਜੰਗਲ ਦੇ ਚ ਆਪਣੀ ਝੁੱਗੀ ਬਣਾਈ ਹੈ। ਗੋਰਖ ਨੇ ਕਿਹਾ ਉੱਥੇ ਰਹਿ ਜਿੱਥੇ ਮਨੁੱਖਾਂ ਦਾ ਲਾਂਘਾ ਹੀ ਨਾ ਹੋਵੇ, ਕਦੀ ਤੈਨੂੰ ਕੋਈ ਮਨੁੱਖ ਦਿਖਾਈ ਨਾ ਦੇਵੇ, ਕਿਧਰੇ ਫਿਰ ਤੈਨੂੰ ਸੰਸਾਰ ਯਾਦ ਨਾ ਆ ਜਾਏ। ਮਨੁੱਖ ਨੂੰ ਦੇਖ ਕੇ ਕਿਧਰੇ ਮਨੁੱਖਾਂ ਦਾ ਸਾਰਾ ਜਗਤ ਤੈਨੂੰ ਚੇਤੇ ਨਾ ਆ ਜਾਏ, ਤੇਰਾ ਪਿਛੋਕੜ ਹੰਕਾਰ ਫੁੱਟ ਨਾ ਪਵੇ। ਤੋ ਕਹਿੰਦਾ ਬਿਲਕੁਲ ਬਿਆਬਾਨ ਜੰਗਲ ਵਿੱਚ ਝੁੱਗੀ ਬਣਾਈ ਹੈ। ਖੀਨ ਚੀਰ ਗੋਦਰੀ ਅਨੇਕ ਲੀਰ ਸੌ ਕਰੀ, ਕਰੀ ਉਜਾਰ ਝੌਂਪਰੀ ਅਧੈਨ ਗ੍ਰੰਥ ਵਾਰ ਵਾਰ। ਪੜ੍ਹੇ ਹੋਏ ਗ੍ਰੰਥਾਂ ਨੂੰ ਮੁੜ ਮੁੜ ਕੇ ਪੜ੍ਹਦਾ ਰਹਿੰਦਾ, ਮੁੜ ਮੁੜ ਕੇ ਮੰਤਰਾਂ ਨੂੰ ਜਪਦਾ ਰਹਿੰਦਾ ਔਰ ਮੁੜ ਮੁੜ ਕੇ ਗ੍ਰੰਥਾਂ ਨੂੰ ਪੜ੍ਹਦਾ ਰਹਿੰਦਾ। ਮੰਤਰ ਜਪਦਿਆਂ ਜਪਦਿਆਂ ਥੱਕ ਜਾਵਾਂ, ਗ੍ਰੰਥ ਪੜ੍ਹਦਾ, ਗ੍ਰੰਥਾਂ ਨੂੰ ਪੜ੍ਹਦਿਆਂ ਪੜ੍ਹਦਿਆਂ ਥੱਕ ਜਾਵਾਂ, ਮੰਤਰ ਜਪਦਾ। ਇਸ ਤਰ੍ਹਾਂ ਮੈਂ ਆਪਣਾ ਜੀਵਨ ਪਾਸ ਕਰਦਾ। ਕਿਆ ਇਸ ਨਾਲ ਆਤਮ ਸਿੱਧੀ ਦੀ ਪ੍ਰਾਪਤੀ ਹੋ ਗਈ? ਜੀਵਨ ਸਫਲ ਹੋ ਗਿਆ? ਆਖਰੀ ਪੰਕਤੀ ਚ ਕਹਿੰਦਾ, ਹਾਏ ਹਾਏ ਭੋਗ ਚਹੇ ਨਾਹੇ ਮੌਤ ਅਜੇ ਅਜੇ, ਮੋਰ ਚਿਤ ਬੈਲ ਕੇ ਸਵਾਰ ਬੈਲ ਕੋ ਸਵਾਰ। ਯੋਗੀਆਂ ਦਾ ਇਸ਼ਟ ਮਹਾਦੇਵ ਹੈ, ਸ਼ਿਵ ਜੀ ਹੈ। ਭਰਥਰੀ ਕਹਿੰਦੇ ਨੇ ਸਾਡਾ ਇਸ਼ਟ ਬੈਲ ਦੀ ਅਸਵਾਰੀ ਕਰਦਾ ਹੈ, ਬੈਲ ਨੂੰ ਕਾਬੂ ਰੱਖ ਕੇ ਚੱਲਦਾ ਹੈ, ਪਰ ਮੇਰੇ ਮਨ ਰੂਪੀ ਬੈਲ ਨੇ ਤੇ ਮੈਨੂੰ ਪਛਾੜ ਕੇ ਪਰੇ ਮਾਰਿਆ ਹੈ।
ਉਹੀ ਲਾਲਸਾ ਹੈ, ਉਹੀ ਵਾਸ਼ਨਾ ਹੈ ਜੋ ਮੈਂ ਘਰ ਤੋਂ ਨਿਕਲਿਆ ਸੀ ਸੈਂਕੜੇ ਸਾਲ ਪਹਿਲੇ, ਉਹੀ ਤ੍ਰਿਸ਼ਨਾ ਹੈ, ਉਹੀ ਕੁਛ ਹੈ। ਸਿਰਫ ਇੱਕੋ ਹੀ ਗੱਲ ਹੈ, ਉਮਰ ਲੰਬੀ ਹੋ ਗਈ, ਸਵਾਸਾਂ ਨੂੰ ਰੋਕ ਕੇ। ਅੰਦਰ ਦੀ ਦੁਨੀਆ 'ਚ ਕੋਈ ਤਬਦੀਲੀ ਨਹੀਂ ਹੈ, ਕੋਈ ਪਲਟਾ ਨਹੀਂ ਹੈ। ਇਹੀ ਕਾਰਨ ਹੈ ਦਰਦੀ ਦਾਤਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹਨਾਂ ਸਿੱਧਾਂ ਤੇ ਬੜਾ ਤਰਸ ਖਾਧਾ ਸੀ। ਉਚੇਚਾ ਸੁਮੇਰ ਪਰਬਤ ਤੇ ਗਏ। ਇਹਨਾਂ ਜੋਗੀਆਂ ਕੋਲ ਜਾਣ ਦਾ ਹੋਰ ਕੋਈ ਮਤਲਬ ਨਹੀਂ ਸੀ ਵੀ ਘਰ-ਬਾਰ ਵੀ ਇਹਨਾਂ ਨੇ ਛੱਡਿਆ, ਸੰਸਾਰ ਵੀ ਛੱਡਿਆ, ਸਾਧਨਾ ਵੀ ਕੀਤੀ ਤੇ ਜੀਵਨ ਦਾ ਮਨੋਰਥ ਕੀ ਰੱਖਿਆ? ਉਮਰ ਲੰਬੀ ਕਰ ਲਓ, ਬਸ ਸਵਾਸਾਂ ਨੂੰ ਰੋਕ ਲਓ। ਇਹ ਤੇ ਕੁਛ ਵੀ ਨਾ ਹੋਇਆ। ਇਹਨਾਂ ਹੀ ਜੋਗੀਆਂ ਦੇ ਇਸੇ ਹੀ ਸਿਧਾਂਤਿਕ ਨੁਕਤੇ ਨੂੰ ਮੁੱਖ ਰੱਖ ਕੇ ਮੇਰੇ ਪਾਤਸ਼ਾਹ ਨੇ ਪੌੜੀ ਉਚਾਰਨ ਕੀਤੀ ਹੈ ਤੇ ਆਪ ਦੀ ਗਿਆਤ ਲਈ ਫਿਰ ਅਰਜ਼ ਕਰਾਂ, ਜਪਜੀ ਸਾਹਿਬ ਬਹੁਤਾ ਸਿੱਧਾਂ ਦੇ ਸਾਹਮਣੇ ਉਚਾਰਨ ਹੋਇਆ, ਸਿੱਧਾਂ ਨੂੰ ਸਮਝਾਇਆ ਗਿਆ। ਔਰ ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਮੂਲ ਬਚਨ ਨੇ, ਅੰਮ੍ਰਿਤਮਈ ਬਚਨ ਨੇ, ਜਿਸ ਵਿੱਚ ਜੀਵਨ ਦਾ, ਭਗਤੀ ਦਾ, ਪ੍ਰਮਾਤਮਾ ਦਾ ਸਾਰਾ ਸਾਰ ਤੱਤ ਆ ਜਾਂਦਾ ਹੈ। ਜਪਜੀ ਸਾਹਿਬ ਦੀ ਸਮਝ ਪੈ ਗਈ ਤਾਂ ਸਭ ਕੁਝ ਦੀ ਸਮਝ ਪੈ ਗਈ, ਕੁਝ ਹੋਰ ਸਮਝਣ ਦੀ ਲੋੜ ਵੀ ਨਹੀਂ, ਹੋਰ ਕਿਸੇ ਕੋਲ ਪੁੱਛਣ ਦੀ ਲੋੜ ਵੀ ਨਹੀਂ। ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਤੇ ਕਹਿੰਦੇ ਨੇ, ਤਿਨ ਕੋ ਕਿਆ ਉਪਦੇਸੀਏ ਜਿਨ ਗੁਰੂ ਨਾਨਕ ਦੇਵ। ਜਿਨ੍ਹਾਂ ਦਾ ਗੁਰੂ ਗੁਰੂ ਨਾਨਕ ਹੈ, ਉਹਨਾਂ ਨੂੰ ਹੋਰ ਉਪਦੇਸ਼ ਦੀ ਲੋੜ ਕੀ ਹੈ? ਕੁਝ ਛੁਪਾਇਆ ਨਹੀਂ ਗੁਰੂ ਨਾਨਕ ਨੇ, ਸਭ ਕੁਝ ਪ੍ਰਗਟ ਕਰਕੇ ਰੱਖ ਦਿੱਤਾ ਹੈ, ਸਭ ਕੁਝ ਸਾਹਮਣੇ ਰੱਖ ਦਿੱਤਾ ਹੈ। ਤੋ ਸੱਤਵੀਂ ਪੌੜੀ ਦੇ ਵਿੱਚ ਮੇਰੇ ਪਾਤਸ਼ਾਹ ਕਹਿੰਦੇ ਨੇ, ਜੇ ਜੁਗ ਚਾਰੇ ਆਰਜਾ, ਜੇ ਕਿਧਰੇ ਮਨੁੱਖ ਦੀ ਉਮਰ ਚਾਰ ਯੁੱਗਾਂ ਵਰਗੀ ਹੋ ਜਾਏ। ਮੈਂ ਸ਼ਾਇਦ ਕੱਲ ਪਰਸੋਂ ਤੁਹਾਡੇ ਸਾਹਮਣੇ ਵਿਚਾਰਾਂ ਰੱਖੀਆਂ ਸਨ ਵੀ ਧਰਮ ਗ੍ਰੰਥਾਂ ਦੇ ਵਿੱਚ ਇੱਕ ਇੱਕ ਯੁੱਗ ਦੀ ਉਮਰ ਲੱਖਾਂ ਸਾਲ ਦੀ ਲਿਖੀ ਹੋਈ ਹੈ। ਸਿਰਫ ਇਸ ਕਲਯੁਗ ਦੀ ਉਮਰ ਹੀ ਚੁਰਾਸੀ ਹਜ਼ਾਰ ਸਾਲ, ਔਰ ਕਿਧਰੇ ਕਿਧਰੇ ਇਸ ਤੋਂ ਵੀ ਜ਼ਿਆਦਾ। ਤੋ ਚਾਰ ਯੁੱਗਾਂ ਦੀ ਤੇ ਫਿਰ ਬਹੁਤ ਵੱਡੀ ਬਣ ਜਾਂਦੀ, ਕਿਉਂਕਿ ਕਲਯੁਗ ਤੋਂ ਦੁੱਗਣੀ ਤਿਗਣੀ ਉਮਰ ਸਤਯੁਗ ਦੀ ਮੰਨਦੇ ਨੇ। ਫਿਰ ਤ੍ਰੇਤਾ ਹੈ, ਦੁਆਪਰ ਹੈ, ਫਿਰ ਕਲਯੁਗ ਹੈ। ਇਹ ਤੇ ਲੱਖਾਂ ਸਾਲ ਦੀ ਉਮਰ ਬਣਦੀ ਹੈ। ਸਾਡੇ ਕੋਲ ਜਿਹੜਾ ਇਤਿਹਾਸ ਮੌਜੂਦ ਹੈ ਧਾਰਮਿਕ ਭਾਰਤ ਦੇ ਵਿੱਚ ਪੰਜ ਹਜ਼ਾਰ ਸਾਲ ਤੋਂ ਪੁਰਾਣਾ ਨਹੀਂ ਹੈ। ਬਾਲਮੀਕੀ ਰਾਮਾਇਣ ਜਾਂ ਵੇਦ, ਉਪਨਿਸ਼ਦਾਂ, ਇਹ ਆਦਿ ਗ੍ਰੰਥ ਨੇ, ਇਸ ਤੋਂ ਪਹਿਲੇ ਕੋਈ ਲਿਖਤਾਂ ਨਹੀਂ ਸਨ। ਭੋਜ ਪੱਤਰਾਂ ਦੇ ਉੱਤੇ ਲਿਖੀਆਂ ਹੋਈਆਂ ਇਹ ਲਿਖਤਾਂ ਅੱਜ ਵੀ ਲਖਨਊ ਤੇ ਦਿੱਲੀ ਮਿਊਜ਼ੀਅਮ ਵਿੱਚ ਮੌਜੂਦ ਨੇ। ਭੋਜ ਪੱਤਰ ਭੋਜ ਪੱਤਰ ਬਦਰੀਨਾਥ ਦੇ ਇਲਾਕੇ 'ਚ ਆਉਂਦਾ ਇੱਕ ਦਰਖਤ ਛੋਟਾ ਜਿਹਾ, ਉਹਨੂੰ ਚੌੜੇ ਚੌੜੇ ਪੱਤੇ ਲੱਗਦੇ ਨੇ, ਉਹਨਾਂ ਤੋਂ ਹੀ ਕਾਗਜ਼ ਦਾ ਕੰਮ ਲੈਂਦੇ ਸਨ। ਔਰ ਕਾਗਜ਼ ਨਾਲੋਂ ਭੋਜ ਪੱਤਰਾਂ ਦੀ ਉਮਰ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ। ਹਜ਼ਾਰਾਂ ਸਾਲ ਦੇ ਪਏ ਨੇ ਔਰ ਅੱਜ ਵੀ ਹੱਥ ਨਾਲ ਚੁੱਕੀਏ ਤੇ ਅੱਖਰ ਪੜ੍ਹ ਸਕਦੇ ਹਾਂ, ਉਹ ਟੁੱਟਦੇ ਨਹੀਂ। ਜਦ ਕਿ ਕਾਗਜ਼ ਹੈ ਕਰਤਾਰਪੁਰ ਸਾਹਿਬ ਦੀ ਬੀੜ ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਿਖਵਾਈ ਸੀ ਤੇ ਭਾਈ ਗੁਰਦਾਸ ਜੀ ਨੇ ਲਿਖੀ ਸੀ, ਅੱਜ ਕੱਲ੍ਹ ਹੁਣ ਉਸ ਦਾ ਪ੍ਰਕਾਸ਼ ਨਹੀਂ ਕਰਦੇ। ਪਹਿਲੇ ਕਰਦੇ ਹੁੰਦੇ ਸਨ ਸੰਗਰਾਂਦ ਵਾਲੇ ਦਿਨ, ਪੂਰਨਮਾਸ਼ੀ ਵਾਲੇ ਦਿਨ, ਹੁਣ ਨਹੀਂ ਕਰਦੇ। ਪੱਤਰੇ ਝੜਦੇ ਨੇ, ਇਤਨੀ ਬਿਰਧ ਹੋ ਗਈ ਹੈ, ਪੱਤਰੇ ਝੜਦੇ ਨੇ। ਇੰਜ ਪ੍ਰਕਾਸ਼ ਕਰੀਏ ਤੇ ਪੱਤਰੇ ਭੁਰਦੇ ਨੇ। ਉਮਰ ਹੋ ਗਈ, ਕਾਫੀ ਸਮਾਂ ਹੋ ਗਿਆ, ਪੌਣੇ ਪੰਜ ਸੌ ਸਾਲ ਦਾ ਸਮਾਂ ਬਹੁਤ ਜ਼ਿਆਦਾ ਹੁੰਦਾ ਹੈ ਔਰ ਕਾਗਜ਼ ਪੁਰਾਣਾ ਹੋ ਗਿਆ, ਬਿਰਧ ਹੋ ਗਿਆ, ਪੱਤਰੇ ਝੜਦੇ ਨੇ। ਔਰ ਇਹ ਤੇ ਚੋਲਾ ਹੈ, ਚੋਲਾ ਪੁਰਾਣਾ ਹੋ ਸਕਦਾ ਹੈ, ਹੋ ਗਿਆ।